ਅਸੀਂ ਤੁਹਾਨੂੰ ਮੱਕੀ ਵਿਖਾ ਰਹੇ ਹਾਂ।
ਮੈਂ ਇਹਨਾਂ ਦਾ ਨਹੀਂ ਹਰ
ਮੱਕੀ ਵੇਖ ਕੇ ਬਿਲਕੁਲ ਤੁਸੀਂ ਹੈਰਾਨ ਤੇ ਪਰੇਸ਼ਾਨ ਹੋ ਜਾਓਗੇ। ਬਹੁਤ ਸੋਹਣੀ ਮੱਕੀ ਹੈ।
ਮੈਂ ਕਹੀ ਨਾ।
ਬਹੁਤ ਵਧੀਆ ਮੱਕੀ ਹੈ।
ਆਇਓ ਬਾਈ, ਸਾਰੇ ਆਇਓ ਜੀ, ਆਇਓ, ਗਿਫਟ ਦੇਣਾ ਬਾਈ 1000 ਤੋਂ। ਆਇਓ, ਆਇਓ, ਆਇਓ ਅੰਕਲ ਜੀ, ਆਇਓ ਜੀ, ਸਾਰੇ ਆਇਓ।
ਆਜੋ, ਆਜੋ, ਆਜੋ।
ਕੋਈ ਘਾਟ ਹੋਈ ਦੱਸ
ਛੱਲੀਆਂ ਛੱਲੀਆਂ ਝੋਲੀਆਂ ਪੈ।
ਆਓ ਜੀ, ਆਓ ਡਾਕਟਰ ਸਾਹਿਬ।
ਆਇਓ, ਆਇਓ ਬੜੇ ਯਾਰ।
ਬਾਬਾ ਜੀ, ਧੰਨਵਾਦ ਤੁਹਾਡਾ ਇੰਨੇ ਟਾਈਮ।
ਸਾਰਿਆਂ।
ਨਾ ਮੈਂ ਚੇਤੀ ਨਾਲ।
ਦਾਣਾ ਕਰੜਾ ਹੋ ਗਿਆ।
ਹਾਂ, ਦਾਣਾ ਕਰੜਾ ਹੋ ਗਿਆ ਥੋੜਾ ਜਿਹਾ। ਕੋਈ ਇਹ ਨਹੀਂ ਹੈਗਾ, ਮਤਲਬ ਸਾਰੀ ਛੱਲੀਆਂ ਪ੍ਰੋਪਰ ਹੀ ਵੇਖ ਲਓ। ਆ ਠੀਕ ਹੈ, ਉੱਪਰ ਦਾ ਖਰਾਬ ਇਹ ਤੁਹਾਡੇ ਕਾਰਨ ਹੋਈ ਤਾਂ ਵੈਸੇ ਵਿੱਚੋਂ ਦੇਖ ਲਓ, ਛੱਲੀ ਸਾਰੀ ਪ੍ਰੋਪਰ ਇਦਾਂ ਹੀ ਭਰੀ ਹੋਈ ਹੈ।
ਸਹੀ ਗੱਲ ਹੈ ਜੋ।
ਇਹ ਐ ਨਹੀਂ ਹੈਗਾ ਕੋਈ ਮੰਨ ਲਓ ਵੀ
ਜੇ ਰੱਖਣੀ ਹੋਵੇ ਬਹੁਤ।
ਬਹੁਤ ਵਧੀਆ ਇਹ।
ਰੱਖਣੀ ਹੋਵੇ ਤਾਂ ਸਰ ਜੀ ਘੱਟੋ ਘੱਟ ਆਮ ਤਾਂ ਐਵਰੇਜ ਆ ਜਾਂਦੀ 40 45 ਕੁਇੰਟਲ ਆਮ ਆ ਜਾਂਦੀ ਜੀ। ਠੀਕ ਹੈ ਜੀ, 35 ਕੁਇੰਟਲ ਦੀ ਆਪਾਂ ਐਵਰੇਜ 2000 ਰੁਪਏ ਕੁਇੰਟਲ ਲਾਈ ਤਾਂ 70,000 ਦੀ ਹੁੰਦੀ ਹੈ।
ਹਾਂ।
ਮੋਟੀ ਮੋਟੀ।
ਠੀਕ ਹੈ।
ਇੰਨੀ ਹੋ ਜੀ।
ਇੰਨੀ ਆਮਦਨ ਦਾ ਮਾੜੀ ਲੋਕ ਆਪਣੇ
ਛੱਡ ਕੇ
ਕਿੰਨਾ ਦੀ
ਮਾੜੀ ਨਹੀਂ, ਬਹੁਤ ਚੰਗੀ ਹੈ। ਹਾਂ, ਬਹੁਤ ਚੰਗੀ ਚੀਜ਼ ਹੈ। ਹਾਂ।
ਆਇਆ ਬਾਈ, ਅੰਦਰ ਆ ਜਾ, ਮੈਂ ਭੇਜ ਦੂੰ ਵੀਡੀਓ, ਕੋਈ ਗੱਲ ਨਹੀਂ।